ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਸ੍ਰੀ ਰਾਗ ਮਹੱਲਾ ਪਹਿਲਾ। ਨਾਨਕ ਬੇੜੀ ਸੱਚ ਕੀ ਤਰੀਐ ਗੁਰ ਵਿਚਾਰ। ਇਕ ਆਵੈ ਇਕ ਜਾਵਹੀ, ਪੂਰ ਭਰੇ ਹੰਕਾਰ। ਮਨ ਹਠ ਮਤੀ ਬੁੱਢੀਐ, ਗੁਰਮੁਖ ਸੱਚ ਸੁਤਾਰ। ਧੰਨ ਗੁਰੂ ਨਾਨਕ ਦੇਵ ਪਾਤਸ਼ਾਹ ਮਹਾਰਾਜ ਜੀ ਕਿਰਪਾ ਕਰਕੇ ਸ੍ਰੀ ਰਾਗ ਮਹੱਲਾ ਪਹਿਲਾ ਦੇ ਅੰਦਰ ਇਸ ਸ਼ਬਦ ਦੇ ਦੁਆਰਾ ਕੁੱਲ ਲੁਕਾਈ ਨੂੰ ਭਾਈ ਉਪਦੇਸ਼ ਬਖਸ਼ਿਸ਼ ਕਰ ਰਹੇ ਹੈ। ਨਾਨਕ ਬੇੜੀ ਸੱਚ ਕੀ ਤਰੀਐ ਗੁਰ ਵਿਚਾਰ। ਕਹਿੰਦੇ, ਹੇ ਗੁਰਮੁਖ ਪਿਆਰਿਆ, ਹੇ ਉਸ ਅਕਾਲ ਪੁਰਖ ਦੀ ਬਖਸ਼ਿਸ਼ ਦੁਆਰਾ ਸੰਸਾਰ ਤੇ ਆਏ ਹੋਏ ਇਹਨਾਂ ਸ਼ਰੀਰਾਂ ਦੇ ਵਿੱਚੋਂ ਵਾਹਿਗੁਰੂ ਦਾ ਇਹ ਆਤਮਾ ਰੂਪੀ ਅੰਸ਼ ਜਦੋਂ ਸਰੀਰਾਂ ਨੂੰ ਛੱਡ ਕੇ ਉਸ ਪਰਮਾਤਮਾ ਦੀ ਦਰਗਾਹ 'ਚ ਜਾਣਾ ਤੇ ਫਿਰ ਉੱਥੇ ਇਹਦਾ ਲੇਖਾ ਹੋਣਾ ਹੈ ਕਿ ਭਾਈ ਇਹਨੇ ਆਪਣਾ ਕਰਮ ਕਿਹੋ ਜਿਹਾ ਕਮਾਇਆ ਤੇ ਉਸ ਕਰਮ ਦੇ ਆਧਾਰ ਤੇ ਹੁਣ ਇਹਨੂੰ ਇਹਨਾਂ ਜੂਨਾਂ 'ਚੋਂ ਕੱਢ ਲਿਆ ਜਾਵੇ ਜਾਂ ਹਜੇ ਇਹਦਾ ਲੇਖਾ ਰਹਿੰਦਾ ਤੇ ਭਾਈ ਇਹਨਾਂ ਜੂਨਾਂ ਦੇ ਵਿੱਚ ਭਟਕਦਾ ਰਵੇ। ਤੇ ਸੱਚੇ ਪਾਤਸ਼ਾਹ ਕਹਿੰਦੇ, ਨਾਨਕ ਬੇੜੀ ਸੱਚ ਕੀ ਤਰੀਐ ਗੁਰ ਵਿਚਾਰ। ਕਹਿੰਦੇ ਭਾਈ ਜੇ ਸੱਚ ਦੀ ਬੇੜੀ 'ਚ ਬਹਿ ਜਾਵੇਂ ਤੇ ਫਿਰ ਇਸ ਸੰਸਾਰ ਸਾਗਰ ਤੋਂ ਪਾਰ ਹੋ ਸਕਦਾ, ਤੇ ਜੇ ਝੂਠ ਦਾ ਸਹਾਰਾ ਲੈਂਦਾ ਰਿਹਾ ਤੇ ਫਿਰ ਇਸ ਸੰਸਾਰ ਦੇ ਵਿੱਚ ਹੀ ਗੋਤੇ ਖਾਂਦਾ ਰਹੇਗਾ, ਫਿਰ ਤੇਰਾ ਛੁਟਕਾਰਾ, ਤੇਰਾ ਪਾਰ ਉਤਾਰਾ ਨਹੀਂ ਹੋਣਾ। ਇਸ ਕਰਕੇ ਗੁਰੂ ਦੇ ਸੱਚੇ ਸ਼ਬਦ ਨਾਲ ਜੁੜ ਕੇ ਸੱਚ ਦਾ ਅਸਵਾਰ ਬਣ ਜਾ, ਸੱਚ ਦੀ ਬੇੜੀ 'ਚ ਬਹਿ ਜਾ। ਤੇ ਗੁਰ ਵਿਚਾਰ, ਤਰੀਐ ਗੁਰ ਵਿਚਾਰ। ਤੇ ਗੁਰੂ ਨੇ ਜੋ ਸ਼ਬਦ ਬਖਸ਼ਿਸ਼ ਕੀਤਾ ਉਹਦੀ ਵਿਚਾਰ ਕਰਕੇ, ਉਹਨੂੰ ਸਮਝ ਕੇ, ਉਹਨੂੰ ਪੜ੍ਹ ਕੇ, ਉਹਨੂੰ ਧਿਆ ਕੇ, ਉਹਨੂੰ ਜਪ ਕੇ, ਉਹ ਨਾਮ ਦੇ ਚੱਪੂ ਮਾਰ, ਤਾਂ ਜੋ ਤੈਨੂੰ ਇਸ ਸੰਸਾਰ ਦੇ ਡੂੰਘੇ ਸਮੁੰਦਰ ਚੋਂ ਵਾਹਿਗੁਰੂ ਦਾ ਸ਼ਬਦ ਕੱਢ ਕੇ ਦੂਜੇ ਕਿਨਾਰੇ ਤੈਨੂੰ ਪਾਰ ਲਾ ਦੇਵੇ। ਇਕ ਆਵੈ ਇਕ ਜਾਵਹੀ, ਪੂਰ ਭਰੇ ਹੰਕਾਰ। ਤੇ ਮਹਾਰਾਜ ਕਹਿੰਦੇ ਭਾਈ ਦੇਖੋ, ਸੰਸਾਰ ਤੇ ਨਿਤ ਨਵੇਂ ਜੀਵ ਪੈਦਾ ਹੋ ਰਹੇ ਆ ਤੇ ਨਿਤ ਨਵੇਂ ਜੀਵ ਸੰਸਾਰ ਤੋਂ ਆਪੋ ਆਪਣਾ ਸਮਾਂ ਭੋਗ ਕੇ ਜਾ ਰਹੇ ਆ। ਇਕ ਆਵੈ ਇਕ ਜਾਵਹੀ, ਪੂਰ ਭਰੇ ਹੰਕਾਰ। ਤੇ ਕਹਿੰਦੇ ਹੰਕਾਰ ਦੇ ਭਰੇ ਹੋਏ ਲੋਕਾਂ ਦੇ ਪੂਰਾਂ ਦੇ ਪੂਰ ਪਏ ਆ। ਭਾਵ ਇਸ ਦੁਨੀਆ ਦੇ ਅੰਦਰ ਕੋਈ ਵਿਰਲੇ ਆ ਜਿਨ੍ਹਾਂ ਨੇ ਸੱਚ ਨੂੰ ਅਪਣਾ ਲਿਆ, ਸੱਚ ਦੀ ਬੇੜੀ 'ਚ ਬਹਿ ਕੇ ਪਾਰ ਹੋ ਗਏ, ਨਹੀਂ ਤੇ ਝੂਠ ਦੇ ਸਹਾਰੇ ਹੰਕਾਰੀ ਬੰਦੇ ਬਹੁਤੇ ਐ। ਤੇ ਅੱਜ ਕਲਯੁਗ ਦੇ ਸਮੇਂ ਦੇ ਅੰਦਰ ਸੰਗਤ ਜੀ ਇਹੀ ਵਰਤਾਰਾ ਵਰਤ ਰਿਹਾ ਵੀ ਸੱਚਾ ਬੰਦਾ ਤੇ ਭਾਲਿਆ ਨਹੀਂ ਲੱਭਦਾ।
ਤੇ ਨਾ ਹੀ ਸੱਚੇ ਬੰਦੇ ਦੀ ਕੋਈ ਕਦਰ ਕਰਦਾ। ਝੂਠੇ ਦਾ ਬੋਲਬਾਲਾ ਤੇ ਝੂਠਾ ਹੀ ਹਰ ਥਾਂ ਪ੍ਰਧਾਨ ਆ ਤੇ ਝੂਠੇ ਬੰਦਿਆਂ ਦੀ ਗਿਣਤੀ ਵੀ ਬਹੁਤੀ ਆ। ਸੱਚੇ ਬੰਦਿਆਂ ਦੇ ਮਗਰ ਕੋਈ ਨਹੀਂ ਖੜਦਾ, ਸੱਚੇ ਬੰਦਿਆਂ ਨਾਲ ਕੋਈ ਨਹੀਂ ਆ, ਪਰ ਝੂਠ ਦਾ ਬਾਰਾ ਪਹਿਰਾ ਬਹੁਤ ਆ, ਕਿਉਂਕਿ ਝੂਠ ਆਪਣੇ ਦਮ ਤੇ ਆਪਣੇ ਝੂਠ ਦੇ ਕਿਲੇ ਬਣਾ ਕੇ ਝੂਠੇ ਪਹਿਰੇਦਾਰ ਖੜੇ ਕਰਕੇ ਬੈਠਾ ਹੋਇਆ। ਤੇ ਮਹਾਰਾਜ ਕਹਿੰਦੇ ਜਦੋਂ ਸੰਸਾਰ 'ਚ ਨਿਗਾਹ ਮਾਰਦੇ ਆ, ਇੱਕ ਆਵੈ ਇੱਕ ਜਾਵਹੀ, ਕਹਿੰਦੇ ਕਈ ਆ ਰਹੇ ਆ ਤੇ ਕਈ ਤੁਰੇ ਜਾ ਰਹੇ ਆ। ਪੂਰ ਭਰੇ ਹੰਕਾਰ, ਹੰਕਾਰੀ ਲੋਕਾਂ ਦੇ ਪੂਰਾਂ ਦੇ ਪੂਰ ਭਰੇ ਪਏ ਆ ਜਿਹੜੇ ਇਸ ਸੰਸਾਰ 'ਚ ਖੱਚਤ ਹੋ ਰਹੇ ਹਨ। ਮਨ ਹਠ ਮੱਤੀ ਬੁੱਢੀਐ ਗੁਰਮੁਖ ਸੱਚ ਸੁਤਾਰ। ਕਹਿੰਦੇ ਮਨ ਦੀ ਹਠ ਵਾਲੀ ਬੁੱਧੀ ਕਰਕੇ, ਮਨ ਹਠ ਮੱਤੀ ਬੁੱਢੀਐ, ਭਾਵ ਜਿੱਦ ਕਰਕੇ ਮਨ ਦੇ ਪਿੱਛੇ ਲੱਗ ਕੇ ਗੁਰੂ ਦੇ ਸ਼ਰੀਕ ਬਣ ਕੇ ਗੁਰੂ ਤੋਂ ਉਲਟ ਹੋ ਕੇ ਮਨ ਹਠ ਮੱਤੀ ਬੁੱਢੀਐ, ਕਹਿੰਦੇ ਫਿਰ ਉਹ ਡੁੱਬਦੇ ਆ, ਉਹ ਪਾਰ ਨਹੀਂ ਹੁੰਦੇ, ਕਿਉਂਕਿ ਉਹਨਾਂ ਨੂੰ ਲੱਗਦਾ ਵੀ ਅਸੀਂ ਸਿਆਣੇ ਆ, ਜੋ ਅਸੀਂ ਕਰਦੇ ਉਹ ਠੀਕ ਹੈ, ਜੋ ਵਾਹਿਗੁਰੂ ਪ੍ਰਮਾਤਮਾ ਨੇ ਕਿਹਾ ਉਹ ਸਾਨੂੰ ਲੋੜ ਨਹੀਂ, ਸਾਨੂੰ ਮੰਨਣ ਦੀ ਜ਼ਰੂਰਤ ਨਹੀਂ, ਸਾਨੂੰ ਗਿਆਨ ਨਾ ਦਿਓ। ਤੇ ਸੱਚੇ ਪਾਤਸ਼ਾਹ ਕਹਿੰਦੇ ਭਾਈ ਫਿਰ ਉਹ ਸੰਸਾਰ ਵਿੱਚ ਫਿਰ ਡੁੱਬਦੇ ਹੀ ਹੈ, ਭਾਵ ਸੰਸਾਰ ਦੇ ਰੰਗ ਤਮਾਸ਼ਿਆਂ 'ਚ ਹੀ ਖਤਮ ਹੋ ਜਾਂਦੇ ਆ, ਇਹਨਾਂ 'ਚੋਂ ਬਾਹਰ ਨਹੀਂ ਨਿਕਲ ਸਕਦੇ। ਗੁਰਮੁਖ ਸੱਚ ਸੁਤਾਰ, ਪਰ ਜਿਹੜੇ ਗੁਰਮੁਖ ਆ, ਜਿਨ੍ਹਾਂ ਨੇ ਗੁਰੂ ਨੂੰ ਮੁੱਖ ਰੱਖ ਕੇ ਗੁਰੂ ਕੇ ਸ਼ਬਦ ਨੂੰ ਅਪਣਾ ਲਿਆ ਤੇ ਗੁਰੂ ਜੋ ਕਹਿੰਦਾ ਉਸ ਗੁਰੂ ਦੀ ਗੁਰਬਾਣੀ ਨੂੰ ਆਧਾਰ ਬਣਾ ਕੇ ਆਪਣਾ ਜੀਵਨ ਬਤੀਤ ਕੀਤਾ, ਕਹਿੰਦੇ ਉਹ ਫਿਰ ਪਾਰ ਹੋ ਗਏ, ਉਹ ਤਾਰ ਗਏ। ਪਰ ਜਿਨ੍ਹਾਂ ਨੇ ਮਨ ਦੀ ਮੰਨੀ ਉਹ ਸੰਸਾਰ ਵਿੱਚ ਇੱਥੇ ਹੀ ਡੁੱਬ ਗਏ ਹਨ। ਗੁਰ ਬਿਨ ਕਿਉ ਤਰੀਐ ਸੁਖ ਹੋਏ। ਤੇ ਸੱਚੇ ਪਾਤਸ਼ਾਹ ਫਿਰ ਅੱਗੇ ਸਮਝਾਉਂਦੇ, ਕਹਿੰਦੇ ਗੁਰੂ ਤੋਂ ਬਗੈਰ ਕਿੱਦਾਂ ਤਰਿਆ ਜਾ ਸਕਦਾ? ਗੁਰੂ ਤੋਂ ਬਗੈਰ ਗਤ ਹੋਣ ਵਾਲੀ ਨਹੀਂ। ਸੁੱਖ ਹੋਏ ਤੇ ਸੁੱਖਾਂ ਦੀ ਪ੍ਰਾਪਤੀ ਵੀ ਨਹੀਂ ਹੋਣੀ, ਦੁੱਖਾਂ ਦੇ ਵਿੱਚ ਭਟਕਦਾ ਫਿਰੇਗਾ। ਹੁਣ ਸੰਸਾਰੀ ਲੋਕਾਂ ਜੀ ਸੰਸਾਰ ਦੀ ਗੱਲ ਬਹੁਤ ਜਲਦੀ ਸਾਨੂੰ ਸਮਝ ਆਉਂਦੀ ਹੈ। ਹੁਣ ਕੋਈ ਬੱਚਾ ਆ, ਹੌਲੀ ਹੌਲੀ ਮਾਤਾ ਪਿਤਾ ਉਹਨੂੰ ਸਿਖਾਉਂਦੇ ਆ, ਭਾਈ ਆਪਦੀ ਬੋਲੀ ਦੇ ਵਿੱਚ ਮੰਮਾ ਕਹੋ, ਡੈਡਾ ਕਹੋ, ਬਾਬਾ ਕਹੋ, ਨਾਨਾ ਦਾਦਾ ਦਾਦੀ ਕਹੋ। ਉਹ ਬੱਚਾ ਉਹਨਾਂ ਸ਼ਬਦਾਂ ਨੂੰ ਸਿੱਖਦਾ, ਫਿਰ ਵੱਡਾ ਹੋ ਕੇ ਉਹਨਾਂ ਸ਼ਬਦਾਂ ਤੋਂ ਆਪਣੇ ਰਿਸ਼ਤਿਆਂ ਦੀ ਪਹਿਚਾਣ ਕਰਦਾ। ਅੱਗੇ ਸਮਾਂ ਆਉਂਦਾ, ਉਹਨੂੰ ਊੜਾ ਐੜਾ ਸਿਖਾਇਆ ਜਾਂਦਾ, ABC ਸਿਖਾਈ ਜਾਂਦੀ, ਅੱਖਰਾਂ ਦਾ ਗਿਆਨ ਹੁੰਦਾ। ਫਿਰ ਅੱਖਰਾਂ ਦੇ ਗਿਆਨ ਦੀ ਪ੍ਰੈਕਟਿਸ ਕਰਕੇ, ਵਾਧਾ ਕਰਕੇ ਕਿਸੇ ਉੱਚੀ ਪਦਵੀ ਤਾਈਂ, ਕਿਸੇ ਉੱਚੀ ਨੌਕਰੀ ਤਾਈਂ ਪਹੁੰਚ ਜਾਂਦਾ, ਕੋਈ ਡਾਕਟਰ, ਬੈਰਿਸਟਰ, ਜਨਰਲ ਬਣ ਜਾਂਦਾ। ਪਰ ਉਸ ਪਦਵੀ ਤੱਕ ਪਹੁੰਚਣ ਤੋਂ ਪਹਿਲਾਂ ਕੋਈ ਨਾ ਕੋਈ ਗੁਰੂ ਚਾਹੀਦਾ ਸੀ ਜਿਹੜਾ ਉਹਨੂੰ ਅੱਖਰਾਂ ਦੀ ਪਹਿਚਾਣ ਕਰਾਉਂਦਾ। ਕੋਈ ਨਾ ਕੋਈ ਗੁਰੂ ਚਾਹੀਦਾ ਸੀ ਜਿਹੜਾ ਉਹਦੀ ਜ਼ੁਬਾਨ ਨੂੰ ਬੋਲਣ ਲਈ ਸ਼ਬਦ ਦਿੰਦਾ, ਭਾਵੇਂ ਉਹ ਘਰ ਚੋਂ ਸਿੱਖਿਆ ਹੈ, ਭਾਵੇਂ ਕਲਾਸ ਦੇ ਮਾਸਟਰ ਤੋਂ ਸਿੱਖਿਆ ਹੈ। ਕਈ ਵਾਰ ਉਹ ਬੱਚਾ ਜਿਹਨੂੰ ਕੁਝ ਨਹੀਂ ਆਉਂਦਾ, ਕਲਾਸ ਦੇ ਕਿਸੇ ਟੀਚਰ ਤੋਂ ਜਿਹੜਾ ਕੋਈ BA MA ਪੜ੍ਹਿਆ ਉਹਦੇ ਤੋਂ ਊੜਾ ਐੜਾ ਸਿੱਖਦਾ, ਪਰ ਜ਼ਿੰਦਗੀ 'ਚ ਕਮਾਈ ਕਰਕੇ ਉਸੇ ਹੀ ਟੀਚਰ ਦਾ ਅਫਸਰ ਬਣ ਕੇ ਆ ਜਾਂਦਾ। ਤੇ ਫਿਰ ਉਸ ਟੀਚਰ ਨੂੰ ਵੀ ਮਾਣ ਹੈ ਕਿ ਭਾਈ ਮੇਰੇ ਤੋਂ ਸਿੱਖਿਆ ਹੋਇਆ, ਕਿਸੇ ਦਿਨ ਮੈਂ ਇਹਨੂੰ ਊੜਾ ਐੜਾ ਸਿਖਾਇਆ ਸੀ, ABC ਸਿਖਾਈ ਸੀ, ਪਰ ਮੇਰੇ ਇਹਨਾਂ ਅੱਖਰਾਂ ਦੇ ਗਿਆਨ ਦੀ ਇਹਨੇ ਇੰਨੀ ਕੁ ਮੁਹਾਰਤ ਹਾਸਲ ਕੀਤੀ ਹੈ ਕਿ ਮੇਰੇ ਤੋਂ ਵੀ ਵੱਡਾ ਗਿਆਨੀ ਬਣ ਕੇ ਆਇਆ, ਮੇਰਾ ਵੀ ਵੱਡਾ ਅਫਸਰ ਬਣ ਗਿਆ।
ਪਰ ਉਸ ਅਫਸਰ ਦੀ ਪਦਵੀ ਤੱਕ ਪਹੁੰਚਣ ਵਾਸਤੇ ਕੋਈ ਨਾ ਕੋਈ ਗੁਰੂ ਜ਼ਰੂਰ ਚਾਹੀਦਾ ਜਿਹੜਾ ਤੁਹਾਨੂੰ ਗਿਆਨ ਕਰਾਵੇ। ਤੇ ਸੰਸਾਰ ਦੇ ਅੰਦਰ ਵਿਦਿਆ ਤੋਂ ਇਲਾਵਾ ਕੋਈ ਕੰਮ ਧੰਦਾ ਵੀ ਸਿੱਖਣਾ ਨਾ ਪਿਆਰਿਓ, ਤੇ ਕੋਈ ਨਾ ਕੋਈ ਗੁਰੂ ਚਾਹੀਦਾ ਜਿਹੜਾ ਸਾਨੂੰ ਦੱਸੇ ਵੀ ਭਾਈ ਕੋਈ ਜਿਹੜਾ ਕੰਮਕਾਰ ਕਰਨ ਵਾਸਤੇ ਕੋਈ ਸੰਦ ਵਰਤਣਾ, ਕੋਈ ਟੂਲ ਵਰਤਣਾ, ਉਹਦੀ ਵਰਤੋਂ ਕਿੱਦਾਂ ਕੀਤੀ ਜਾਣੀ ਹੈ, ਚੀਜ਼ਾਂ ਨੂੰ ਕਿੱਦਾਂ ਵੱਢਿਆ ਜਾਂਦਾ, ਕਿੱਦਾਂ ਜੋੜਿਆ ਜਾਂਦਾ, ਕਿੱਦਾਂ ਚੀਜ਼ ਬਣਾਈ ਜਾਂਦੀ ਹੈ, ਕੋਈ ਘਰ ਮਕਾਨ ਬਣਾਉਣਾ ਕਿਸ ਤਰੀਕੇ ਨਾਲ ਬਣਾਈਦਾ। ਪਹਿਲਾਂ ਕਿਸੇ ਤੋਂ ਸਿੱਖਿਆ ਲੈਣੀ ਪੈਣੀ ਹੈ, ਫਿਰ ਉਸ ਸਿੱਖਿਆ ਦੇ ਆਧਾਰ ਤੇ ਤੁਸੀਂ ਬਹੁਤ ਵੱਡੀ ਪਦਵੀ ਤੱਕ ਪਹੁੰਚ ਸਕਦੇ ਹੋ। ਤੇ ਜੇ ਕੋਈ ਕਹੇ ਜੀ ਮੈਨੂੰ ਕਿਸੇ ਨੂੰ ਪੁੱਛਣ ਦੀ ਲੋੜ ਨਹੀਂ, ਮੈਨੂੰ ਕਿਸੇ ਤੋਂ ਸਿੱਖਣ ਦੀ ਲੋੜ ਨਹੀਂ, ਇਹ ਗੱਲ ਮੁਮਕਿਨ ਨਹੀਂ ਹੋ ਸਕਦੀ। ਭਾਵੇਂ ਤੁਸੀਂ ਕਿਸੇ ਵਿਅਕਤੀ ਨੂੰ ਗੁਰੂ ਨਾ ਵੀ ਧਾਰਨ ਕਰੋਗੇ, ਕਿਸੇ ਨੂੰ ਕੰਮ ਕਰਦਿਆਂ ਦੇਖ ਕੇ ਸਿੱਖੋਗੇ, ਕਿਸੇ ਦਾ ਕੁਝ ਲਿਖਿਆ ਹੋਇਆ ਪੜ੍ਹ ਕੇ ਸਿੱਖੋਗੇ, ਕੰਨਾਂ ਰਾਹੀਂ ਸੁਣ ਕੇ, ਅੱਖਾਂ ਰਾਹੀਂ ਦੇਖ ਕੇ ਇਹਨਾਂ ਚੀਜ਼ਾਂ ਦਾ ਤੁਹਾਨੂੰ ਗਿਆਨ ਪ੍ਰਾਪਤ ਹੁੰਦਾ। ਭਾਵ ਪਹਿਲਾਂ ਤੁਹਾਨੂੰ ਕਿਸੇ ਚੀਜ਼ ਨੂੰ ਦੇਖਣਾ, ਸੁਣਨਾ, ਪੜ੍ਹਨਾ ਜਾਂ ਆਪਦੇ ਹੱਥੀਂ ਕਰਨਾ ਪੈਂਦਾ, ਫਿਰ ਉਹਦੇ ਤੋਂ ਅੱਗੇ ਜਾ ਕੇ ਮਨੁੱਖ ਉਸ ਚੀਜ਼ 'ਚ ਮੁਹਾਰਤ ਹਾਸਲ ਕਰਦਾ ਤੇ ਕਿਸੇ ਨਾ ਕਿਸੇ ਢੰਗ ਦੇ ਦੁਆਰਾ ਤੁਹਾਨੂੰ ਗਿਆਨ ਲੈਣਾ ਪੈਂਦਾ। ਕੋਈ ਨਾ ਕੋਈ ਗੁਰੂ ਜਾਣੇ ਅਣਜਾਣੇ 'ਚ ਤੁਹਾਡਾ ਬਣੇਗਾ ਜਿਹਦੇ ਤੋਂ ਤੁਸੀਂ ਸਿੱਖ ਕੇ ਅੱਗੇ ਜਾਓਗੇ। ਤੇ ਸੱਚੇ ਪਾਤਸ਼ਾਹ ਕਹਿੰਦੇ ਭਾਈ ਸੰਸਾਰ ਅੱਜ ਇਸ ਗੱਲ ਤੇ ਬੈਠਾ ਹੋਇਆ ਮੈਨੂੰ ਕਿਸੇ ਦੀ ਲੋੜ ਨਹੀਂ, ਪਰ ਜਾਣੇ ਅਣਜਾਣੇ ਦੇ ਵਿੱਚ ਕਿਸੇ ਨਾ ਕਿਸੇ ਤੋਂ ਸਿੱਖ ਕੇ ਹੀ ਅੱਗੇ ਬੰਦਾ ਅੱਗੇ ਜਾਂਦਾ। ਤੇ ਸੱਚੇ ਪਾਤਸ਼ਾਹ ਕਹਿੰਦੇ ਹੁਣ ਤੂੰ ਚੋਣ ਕਰ ਵੀ ਪੂਰੇ ਗੁਰੂ ਤੋਂ ਸਿੱਖਣਾ ਜਾਂ ਝੂਠਿਆਂ ਤੋਂ, ਅਧੂਰਿਆਂ ਗੁਰੂਆਂ ਤੋਂ ਅਧੂਰੀ ਸਿੱਖਿਆ ਲੈ ਕੇ ਸੰਸਾਰ ਦੇ ਵਿੱਚ ਗੋਤੇ ਖਾਣੇ ਆ। ਫਿਰ ਇੱਥੇ ਇਸ ਪੰਕਤੀ ਦੁਆਰਾ ਮਹਾਰਾਜ ਨੇ ਬਹੁਤ ਵੱਡਾ ਉਪਦੇਸ਼ ਸਾਨੂੰ ਦੇ ਦਿੱਤਾ, ਗੁਰ ਬਿਨ ਕਿਉ ਤਰੀਐ ਸੁਖ ਹੋਏ। ਕਹਿੰਦੇ ਗੁਰੂ ਤੋਂ ਬਗੈਰ ਤਰਿਆ ਹੀ ਨਹੀਂ ਜਾ ਸਕਦਾ। ਸਮੁੰਦਰ ਦੇ ਵਿੱਚ ਤਾਰੀਆਂ ਲਾਉਣ ਵਾਲਾ ਵੀ ਪਹਿਲਾਂ ਸਵੀਮਿੰਗ ਦੇ ਲੈਸਨ ਲੈ ਕੇ ਸਵੀਮਿੰਗ ਸਿੱਖੇਗਾ ਤੇ ਫਿਰ ਤਰਨਾ ਜਾਣੇਗਾ। ਤੇ ਜਿਹਨੇ ਗੁਰੂ ਧਾਰਨ ਨਹੀਂ ਕੀਤਾ, ਛਾਲ ਭਾਵੇਂ ਮਾਰ ਦੇਵੇ ਪਰ ਉਹ ਕਿਨਾਰੇ ਨਹੀਂ ਲੱਗਣਾ, ਫਿਰ ਸੁੱਖਾਂ ਦੀ ਪ੍ਰਾਪਤੀ ਨਹੀਂ ਹੁੰਦੀ ਹੈ। ਜਿਉ ਭਾਵੇ ਤਿਉ ਰਾਖ ਤੂੰ, ਮੈਂ ਅਵਰ ਨਾ ਦੂਜਾ ਕੋਏ। ਰਹਾਉ। ਤੇ ਕਹਿੰਦੇ ਹੇ ਪ੍ਰਮਾਤਮਾ ਵਾਹਿਗੁਰੂ, ਤੇਰੇ ਚਰਨਾਂ 'ਚ ਅਰਦਾਸ ਆ, ਜਿਉ ਭਾਵੈ ਤਿਉ ਰੱਖ ਤੂੰ, ਜਿੱਦਾਂ ਤੈਨੂੰ ਭਾਉਂਦਾ ਮੈਨੂੰ ਉਦਾਂ ਹੀ ਰੱਖ। ਮੇਰੀ ਬੁੱਧੀ ਮੇਰੀ ਸਿਆਣਪ ਨਹੀਂ ਕਿ ਮੈਂ ਤੇਰੇ ਨਾਲ ਆਡਾ ਲੈ ਸਕਾਂ ਜਾਂ ਮੈਂ ਤੇਰੇ ਨਾਲ ਜਰਾ ਕਰ ਸਕਾਂ। ਹਾਂ, ਮੇਰੀ ਬੇਨਤੀ ਜ਼ਰੂਰ ਹੈ ਕਿ ਮੇਰਾ ਸੱਚਾ ਗੁਰੂ ਬਣ ਕੇ ਮੈਨੂੰ ਐਸੇ ਮਿਲਾ, ਸਹੀ ਪਿਆਰੇ ਮੇਲ, ਜਿਨ੍ਹਾਂ ਮਿਲਿਆ ਤੇਰਾ ਨਾਮ ਚਿੱਤ ਆਵੇ। ਕੋਈ ਐਸੇ ਚੰਗੇ ਗੁਰਮੁਖਾਂ ਦਾ ਮੇਲ ਕਰਾ, ਤੂੰ ਰੱਖ, ਤੂੰ ਹੀ ਮੇਰੀ ਰੱਖਿਆ ਕਰ ਸਕਦਾ। ਜਿਉ ਭਾਵੇ ਤਿਉ ਰਾਖ ਤੂੰ, ਮੈਂ ਅਵਰ ਨਾ ਦੂਜਾ ਕੋਈ। ਮਹਾਰਾਜ ਮੈਂ ਹੋਰ ਕਿਸੇ ਨੂੰ ਗੁਰੂ ਧਾਰਨ ਕਰਨਾ ਹੀ ਨਹੀਂ ਚਾਹੁੰਦਾ, ਮੈਂ ਤੈਨੂੰ ਗੁਰੂ ਬਣਾ ਲਿਆ, ਮੈਂ ਤੇਰੇ ਚਰਨਾਂ 'ਚ ਬੇਨਤੀ ਕਰ ਦਿੱਤੀ, ਮੇਰਾ ਮਾਰਗਦਰਸ਼ਨ ਬਣ ਕੇ ਤੂੰ ਹੀ ਸੱਚੇ ਪਾਤਸ਼ਾਹ ਮੈਨੂੰ ਸਿੱਧੇ ਰਾਹੇ ਤੋਰ। ਰਹਾਉ। ਰਹਿਣ ਵਾਲਾ ਕੇਵਲ ਇੱਕ ਵਾਹਿਗੁਰੂ ਦਾ ਸੱਚਾ ਨਾਮ ਹੈ। ਆਗੈ ਦੇਖੋ ਡਉ ਜਲੈ, ਪਾਛੇ ਰਹਿਓ ਅੰਗੂਰ। ਤੇ ਸੱਚੇ ਪਾਤਸ਼ਾਹ ਕਹਿੰਦੇ ਭਾਈ ਜਦੋਂ ਆਪਾਂ ਕਿਤੇ ਸਿਵਿਆਂ ਦੇ ਕੋਲ ਦੀ ਲੰਘਦੇ ਹੋਈਏ ਤੇ ਵੇਖ ਕੇ ਪਤਾ ਲੱਗਦਾ ਵੀ ਸਰੀਰ ਮੁਰਦੇ ਪਏ ਐ, ਅੱਗ ਨਾਲ ਸੜ ਰਹੇ ਐ।
ਆਗੇ ਦੇਖੋ ਡੌ ਜਲੈ, ਡੌ ਕਿਹਾ ਜਾਂਦਾ ਮ੍ਰਿਤਕ ਸਰੀਰ ਨੂੰ। ਕਹਿੰਦੇ ਜਦੋਂ ਅੱਗੇ ਦੇਖਦੇ ਆ ਤੇ ਸਰੀਰ ਸੜ ਰਹੇ ਆ, ਸਰੀਰ ਬਲ ਰਹੇ ਆ, ਸੰਸਾਰ ਤੋਂ ਸਮਾਂ ਭੋਗ ਕੇ ਜਾ ਰਹੇ ਆ। ਤੇ ਜਦੋਂ ਪਿੱਛੇ ਉਹਦੇ ਘਰ ਪਰਿਵਾਰ 'ਚ ਨਜ਼ਰ ਮਾਰਦੇ ਆ ਵੀ ਪੁੱਤ ਪੋਤੇ ਬੈਠੇ ਆ, ਕੋਈ ਨਵਾਂ ਜੰਮਾ ਬੱਚਾ ਜਿਹੜਾ ਉਹ ਸੰਸਾਰ ਤੇ ਆਇਆ ਹੋਇਆ, ਵੀ ਹਰੀ ਅੰਗੂਰੀ ਮਗਰ ਦੀ ਮਗਰ ਪੁੰਗਰ ਰਹੀ ਹੈ ਤੇ ਜਿਹੜੀ ਪੱਕ ਗਈ ਉਹ ਅੱਗੇ ਅੱਗੇ ਚਲੇ ਗਈ। ਇਸੇ ਤਰ੍ਹਾਂ ਸੱਚੇ ਪਾਤਸ਼ਾਹ ਕਹਿੰਦੇ ਭਾਈ ਸੰਸਾਰ ਦੀ ਰੀਤ ਆ ਕਿ ਕੋਈ ਪੱਕੀ ਹੋਈ ਫਸਲ ਜਿਹੜੀ ਉਹ ਵੱਢੀ ਜਾ ਰਹੀ ਆ ਤੇ ਜਿਹੜੀ ਹਰੀ ਫਸਲ ਪਿੱਛੇ ਖੇਤਾਂ 'ਚ ਪੁੰਗਰ ਰਹੀ ਆ, ਵੀ ਅੱਗੇ ਚੱਲੀ ਜਾ ਰਹੇ ਆ ਤੇ ਪਿੱਛੇ ਹੋਰ ਦੀ ਹੋਰ ਆ ਰਹੇ ਆ। ਤੇ ਸੰਸਾਰ ਦੇ ਅੰਦਰ ਕਹਿੰਦੇ ਇਸੇ ਤਰ੍ਹਾਂ ਜਿਨ੍ਹਾਂ ਗੁਰਮੁਖਾਂ ਨੇ ਵਾਹਿਗੁਰੂ ਦੀ ਕਿਰਪਾ ਦੇ ਦੁਆਰਾ ਸੱਚੇ ਨਾਮ ਨੂੰ ਆਪਣੇ ਹਿਰਦੇ 'ਚ ਧਾਰਨ ਕਰ ਲਿਆ, ਉਹਨਾਂ ਨੇ ਅਵਗੁਣਾਂ ਦੀ ਫਸਲ ਨੂੰ ਵੱਢ ਦਿੱਤਾ। ਅਵਗੁਣ ਹੌਲੀ ਹੌਲੀ ਕਰਕੇ ਜਾ ਰਹੇ ਆ ਤੇ ਗੁਣ ਜਿਹੜੇ ਆ ਚੰਗੇ ਸ਼ੁਭ ਗੁਣ ਹਰੀ ਅੰਗੂਰੀ ਦੀ ਤਰ੍ਹਾਂ ਨਵਾਂ ਪੁੰਗਾਰਾ ਪਿੱਛੇ ਪਿੱਛੇ ਉਹ ਪੁੰਗਰ ਰਿਹਾ। ਕਹਿੰਦੇ ਇਸ ਪ੍ਰਕਾਰ ਇਹ ਸੰਸਾਰ ਦੀ ਰੀਤ ਹੈ ਕਿ ਆਈ ਚਲਾਈ ਬਣੀ ਹੋਈ ਹੈ। ਆਗੇ ਦੇਖੋ ਡੌ ਜਲੈ ਪਾਛੇ ਰਹਿਓ ਅੰਗੂਰ, ਜਿਸ ਤੇ ਉਪਜੇ ਤਿਸ ਤੇ ਬਿਨਸੈ ਘਟ ਘਟ ਸੱਚ ਭਰਪੂਰ। ਕਹਿੰਦੇ ਜਿਹੜਾ ਸਾਜਣ ਵਾਲਾ ਉਹੀ ਲੈ ਕੇ ਜਾਣ ਵਾਲਾ, ਜਿਸ ਦੇ ਵਿੱਚੋਂ ਉਪਜੇ ਸੀ, ਜਿਸ ਤੇ ਉਪਜੇ ਤਿਸ ਤੇ ਬਿਨਸੇ, ਤੇ ਉਸੇ ਨੇ ਹੀ ਸਮੇਂ ਦੇ ਦੁਆਰਾ ਕੀਤੇ ਹੋਏ ਕਰਮਾਂ ਦਾ ਲੇਖਾ ਕਰਕੇ ਸੰਸਾਰ ਤੋਂ ਸੱਦਾ ਭੇਜ ਕੇ ਸੱਦ ਲੈਣਾ। ਘਟ ਘਟ ਸੱਚ ਭਰਪੂਰ, ਹਰ ਇੱਕ ਦੇ ਅੰਦਰ ਉਹ ਸੱਚੇ ਪਰਮਾਤਮਾ ਦੀ ਜੋਤ ਵਰਤ ਰਹੀ ਹੈ। ਹੁਣ ਇੱਥੇ ਕਈ ਵਾਰ ਸਾਨੂੰ ਇਹ ਭੁਲੇਖਾ ਪੈ ਜਾਂਦਾ ਵੀ ਜੇ ਸਾਰਿਆਂ ਦੇ ਅੰਦਰ ਰੱਬ ਆ, ਸਾਰਿਆਂ ਦੇ ਅੰਦਰ ਪਰਮਾਤਮਾ ਆ, ਤੇ ਫਿਰ ਚੋਰ ਵੀ ਰੱਬ ਹੋਇਆ, ਠੱਗ ਵੀ ਰੱਬ ਹੋਇਆ, ਜਿਹੜੇ ਲੋਕਾਂ ਦੇ ਨਾਲ ਧੱਕਾ ਕਰਦੇ ਉਹ ਵੀ ਰੱਬ ਹੋਏ। ਭਾਈ ਰੱਬ ਦੀ ਜੋਤ ਸਵਾਸਾਂ ਰੂਪੀ ਸਭ ਨੂੰ ਮਹਾਰਾਜ ਨੇ ਦਿੱਤੀ ਆ। ਇਹ ਆਤਮਾ ਰੂਪੀ ਅੰਸ਼ ਉਸ ਪਰਮਾਤਮਾ ਨਾਲੋਂ ਹੀ ਵਿਛੜਿਆ ਹੋਇਆ, ਪਰ ਉਸ ਅੰਸ਼ ਦੇ ਕਰਮ ਕੀ ਹੈ ਇਹ ਨਿਰਧਾਰਤ ਕਰਦੇ ਆ। ਜੇ ਤੇ ਸ਼ੁਭ ਗੁਣਾਂ ਦਾ ਮਾਲਕ ਹੈ ਤੇ ਭਾਈ ਛੁਟਕਾਰਾ ਹੋ ਜੂ, ਤੇ ਜੇ ਅਵਗੁਣਾਂ ਦਾ ਮਾਲਕ ਹੈ ਫਿਰ ਛੁਟਕਾਰਾ ਨਹੀਂ ਹੋਣਾ। ਪਰ ਉਹ ਵਾਹਿਗੁਰੂ ਨੂੰ ਦਿਆਲੂ ਤਾਂ ਹੀ ਕਹਿੰਦੇ ਆ ਨਾ ਵੀ ਉਹ ਕਿਸੇ ਦੀ ਰੋਟੀ ਨਹੀਂ ਖੋਹੰਦਾ, ਨਾ ਉਹ ਕਿਸੇ ਦੇ ਸਵਾਸ ਖਤਮ ਕਰਦਾ। ਜਿਹੜਾ ਤੂੰ ਕਰਮ ਪਹਿਲਾਂ ਕੀਤਾ ਉਹਦੇ ਕਰਕੇ ਮਨੁੱਖੇ ਜਾਮੇ ਵਿੱਚ ਅੱਜ ਆ ਗਿਆ, ਤੇ ਅੱਜ ਜਿਹੜਾ ਕਰਮ ਕਰੇਂਗਾ ਇਸ ਕਰਮ ਦੇ ਅਨੁਸਾਰ ਤੇਰਾ ਅਗਲਾ ਲੇਖਾ ਹੋਣਾ। ਜੇ ਤੇ ਚੰਗੇ ਸ਼ੁਭ ਕਰਮ ਕਮਾ ਲਏ ਤੇ ਛੁੱਟ ਜਾਏਗਾ, ਬਚ ਜਾਏਗਾ, ਤੇ ਜੇ ਨਹੀਂ ਕਮਾਏ ਭਾਈ ਤੇ ਫਿਰ ਬਾਰ-ਬਾਰ ਲੇਖਾ ਦੇਣਾ ਪੈਣਾ। ਤੇ ਯਾਦ ਰੱਖਿਓ ਗੁਰੂ ਪਿਆਰਿਓ, ਕਈ ਵਾਰ ਆਪਾਂ ਵੇਖਦੇ ਆ ਨਾ ਕਿ ਭਾਈ ਬਹੁਤ ਗਰੀਬੀ ਦੀ ਹਾਲਤ ਹੈ, ਜਾਂ ਬਹੁਤ ਉੱਦਮ ਕਰਨ ਤੇ ਵੀ ਕੋਈ ਕਾਰਜ ਸਿਰੇ ਨਹੀਂ ਚੜ੍ਹਦਾ, ਜਾਂ ਕਈ ਪੁਰਸ਼ ਐਸੇ ਆ ਸੰਸਾਰ ਤੇ ਰੋਟੀ ਦੀ ਬੁਰਕੀ ਨੂੰ ਮੁਹਤਾਜ ਹੋਏ ਫਿਰਦੇ ਆ। ਸਭ ਕੁਝ ਹੋ ਉਹਦੇ ਭਾਣੇ 'ਚ ਹੀ ਰਿਹਾ, ਸਭ ਕੁਝ ਹੋ ਉਹਦੇ ਹੁਕਮ 'ਚ ਹੀ ਰਿਹਾ, ਪਰ ਆਪਾਂ ਨੂੰ ਉਹਨਾਂ ਦਾ ਪਿਛਲਾ ਕਰਮ ਨਹੀਂ ਪਤਾ। ਜੇਕਰ ਕੋਈ ਦੁੱਖ ਭੋਗ ਰਿਹਾ ਤੇ ਉਹ ਵੀ ਉਹਦੇ ਕਰਮਾਂ ਦਾ, ਤੇ ਜੇਕਰ ਕੋਈ ਸੁੱਖ ਭੋਗ ਰਿਹਾ ਨਾ ਤੇ ਉਹ ਵੀ ਉਹਦੇ ਕਰਮਾਂ ਦਾ।
ਮਹਾਰਾਜ ਗੁਰੂ ਨਾਨਕ ਪਾਤਸ਼ਾਹ ਹੀ ਕਹਿੰਦੇ ਆ ਨਾ ਵੀ ਦੱਦਾ ਦੋਸ ਨਾ ਦੇਹੋ ਕਿਸੈ, ਦੋਸ ਕਰਮਾ ਆਪਣਿਆ, ਜੋ ਮੈਂ ਕੀਆ ਸੋ ਮੈਂ ਪਾਇਆ, ਰੋਸ ਨਾ ਕੀਜੈ ਅਵਰ ਜਨਾ। ਕਹਿੰਦੇ ਭਾਈ ਜਿਹੜਾ ਕਰਮ ਤੂੰ ਕੀਤਾ ਨਾ, ਉਹਦੇ ਕਰਮ ਦੇ ਅਨੁਸਾਰ ਹੀ ਦੁੱਖ ਤੇ ਸੁੱਖ ਤੇਰੇ ਜੀਵਨ ਚ ਆਉਂਦੇ ਆ। ਪਰ ਸਾਨੂੰ ਅੱਜ ਦਾ ਜਾਮਾ ਦੀਂਹਦਾ, ਅੱਜ ਦੀਆਂ ਖੁਸ਼ੀਆਂ ਦੀਂਹਦੀਆਂ, ਅੱਜ ਦੇ ਦੁੱਖ ਦੀਂਹਦੇ ਆ। ਇਹਦੇ ਪਿਛਲੇ ਜਾਮੇ 'ਚ ਅਸੀਂ ਕੀ ਕਰਮ ਕਮਾਇਆ, ਕਿੰਨਿਆਂ ਨਾਲ ਪਾਪ ਕੀਤੇ, ਕਿੰਨਿਆਂ ਨਾਲ ਪੁੰਨ ਕਮਾਏ, ਉਹਨਾਂ ਦਾ ਸਾਨੂੰ ਪਤਾ ਨਹੀਂ। ਪਰ ਉਹਨਾਂ ਪਾਪਾਂ ਦੇ ਪੁੰਨਾਂ ਦਾ ਹੀ ਲੇਖਾ ਜਿਹੜਾ ਇਸ ਜਾਮੇ ਵਿੱਚ ਆਪਾਂ ਭੋਗ ਰਹੇ ਹਾਂ। ਸੋ ਸਤਿਗੁਰੂ ਮਹਾਰਾਜ ਕਹਿੰਦੇ, ਜਿਸ ਤੇ ਉਪਜੇ ਤਿਸ ਤੇ ਬਿਨਸੇ, ਘਟ ਘਟ ਸੱਚ ਭਰਪੂਰ। ਜਿਹਨੇ ਪੈਦਾ ਕੀਤਾ ਉਹੀ ਲੈ ਗਿਆ ਤੇ ਘਟ ਘਟ ਅੰਦਰ ਉਹੀ ਵਸਿਆ ਹੋਇਆ। ਆਪੇ ਮੇਲ ਮਿਲਾਵਹੀ ਸਾਚੇ ਮਹਿਲ ਹਦੂਰ। ਫਿਰ ਆਪ ਹੀ ਉਹ ਕਿਰਪਾ ਕਰਕੇ ਉਸ ਸੱਚੇ ਪਰਮਾਤਮਾ ਦੇ ਪਿਆਰਿਆਂ ਨਾਲ ਮੇਲ ਕਰਾਉਂਦਾ ਤੇ ਆਪਣੇ ਦਰ ਘਰ ਸੱਚੇ ਮਹਿਲ ਤੱਕ ਜਾਣ ਦਾ ਰਸਤਾ ਵੀ ਦਿੰਦਾ, ਜੇ ਉਹ ਦਿਆਲ ਹੋ ਜਾਵੇ, ਜੇ ਉਹ ਕਿਰਪਾਲ ਹੋ ਜਾਵੇ, ਤੇਰੀ ਕੀਤੀ ਸੇਵਾ ਤੋਂ ਪ੍ਰਸੰਨ ਹੋ ਜਾਏ। ਸਾਹ ਸਾਹ ਤੁਝ ਸੰਮਲਾ ਕਦੇ ਨਾ ਵਿਸਰਿਓ। ਮਹਾਰਾਜ ਸਵਾਸ ਸਵਾਸ ਕਰਕੇ ਤੈਨੂੰ ਯਾਦ ਕਰਦੇ ਰਹੀਏ, ਤੈਨੂੰ ਧਿਆਉਂਦੇ ਰਹੀਏ, ਕਦੇ ਵੀ ਤੇਰੇ ਨਾਲੋਂ ਵਿਛੋੜਾ ਨਾ ਪਵੇ, ਤੇਰੇ ਨਾਲੋਂ ਟੁੱਟੀਏ ਨਾ। ਜਿਉਂ ਜਿਉਂ ਸਾਹਿਬ ਮਨ ਵਸੈ ਗੁਰਮੁਖ ਅੰਮ੍ਰਿਤ ਪੀਓ। ਤੇ ਜਿਉਂ ਜਿਉਂ ਕਹਿੰਦੇ ਸੱਚਾ ਸਾਹਿਬ ਦਾ ਸੱਚਾ ਸ਼ਬਦ ਮਨ ਵਿੱਚ ਵਸਦਾ ਜਾਂਦਾ, ਤਿਉਂ ਤਿਉਂ ਮਨ ਨੂੰ ਅੰਮ੍ਰਿਤ ਦਾ ਆਨੰਦ ਆ ਰਿਹਾ। ਜੀਵਨ ਚੋਂ ਮਾੜੇ ਗੁਣ ਚਲੇ ਗਏ, ਚੰਗੇ ਗੁਣ ਆ ਗਏ। ਫਿਰ ਰਸਨਾ ਵੀ ਅੰਮ੍ਰਿਤ ਦਾ ਸਵਾਦ ਲੈ ਰਹੀ ਹੈ, ਕੰਨ ਵੀ ਅੰਮ੍ਰਿਤ ਦਾ ਸਵਾਦ ਲੈ ਰਹੇ ਆ ਤੇ ਜੀਵਨ ਦੇ ਅੰਦਰ ਰਸ ਹੀ ਰਸ ਹੈ, ਔਗਣ ਚਲੇ ਗਏ ਹਨ ਜੀ। ਮਨ ਤਨ ਤੇਰਾ ਤੂੰ ਧਣੀ, ਗਰਭ ਨਿਵਾਰ ਸਮਿਓ। ਹੇ ਮਹਾਰਾਜ, ਸਭ ਕੁਝ ਤੇਰਾ ਹੀ ਦਿੱਤਾ ਹੋਇਆ ਤੇ ਤੇਰੇ ਦਿੱਤੇ ਹੋਏ ਦੇ ਵਿੱਚੋਂ ਤੈਨੂੰ ਕੁਝ ਮੋੜ ਕੇ ਨਹੀਂ ਦੇ ਸਕਦੇ, ਕੇਵਲ ਤੇਰਾ ਸ਼ੁਕਰਾਨਾ ਕੀਤਾ ਜਾ ਸਕਦਾ। ਮਨ ਤਨ ਤੇਰਾ ਤੂੰ ਧਣੀ, ਗਰਭ ਨਿਵਾਰ ਸਮਿਓ। ਮਹਾਰਾਜ ਕਿਰਪਾ ਕਰੋ, ਸਾਨੂੰ ਉਭਾਰ ਲਓ। ਗਰਭ ਨਿਵਾਰ ਸਮਿਓ, ਭਾਵ ਇਹ ਭੁਲੇਖੇ ਤੋਂ ਸਾਡੀ ਜਾਨ ਛੁਡਾ ਕੇ ਸੱਚੇ ਪ੍ਰਮਾਤਮਾ ਨਾਲ ਜੋੜ ਦਿਓ ਤੇ ਅਭੇਓ ਆਪਣੇ ਵਿੱਚ ਸਮਾ ਲਓ। ਇਸ ਆਤਮਾ ਨੂੰ ਉਸ ਪਰਮਾਤਮਾ ਨਾਲ ਜੋੜ ਦਿਓ, ਤੇਰੇ ਤੋਂ ਵਿਛੋੜਾ ਨਾ ਪਵੇ, ਤੇਰੇ ਤੋਂ ਟੁੱਟ ਕੇ ਸੰਸਾਰ ਵਿੱਚ ਭਟਕਣਾ ਨਾ ਪਵੇ। ਅਰਦਾਸ ਬੇਨਤੀ ਹੈ ਕਿ ਸਾਨੂੰ ਆਪਣੇ ਨਾਲ ਸਮਾ ਲੈ। ਜਿਵੇਂ ਜਲ ਦੇ ਵਿੱਚ ਜਲ ਸਮਾ ਜਾਂਦਾ ਤੇ ਫਿਰ ਉਹਨੂੰ ਵੱਖਰਾ ਨਹੀਂ ਕੀਤਾ ਜਾ ਸਕਦਾ। ਮਹਾਰਾਜ ਕਰਮਾਂ ਕਰਕੇ ਇਹ ਆਤਮਾ ਤੁਹਾਡੇ ਪਰਮਾਤਮਾ ਤੋਂ ਵਿਛੜ ਕੇ ਆ ਗਈ ਆ। ਹੁਣ ਸਾਡੇ ਕਰਮਾਂ ਦਾ ਲੇਖਾ ਕਰਕੇ ਸਾਡਾ ਲੇਖਾ ਮੁਕਾ ਦਿਓ ਤੇ ਉਸ ਪਰਮਾਤਮਾ ਨਾਲ ਇਸ ਆਤਮਾ ਰੂਪੀ ਅੰਸ਼ ਨੂੰ ਜੋੜ ਕੇ ਸਮਿਓ, ਅਭੇਦ ਕਰ ਲਓ ਜੀ। ਜਿਨ ਇਹ ਜਗਤ ਉਪਾਇਆ, ਤ੍ਰਿਭੁਵਨ ਕਰ ਆਕਾਰ। ਜਿਹਨੇ ਇਹ ਸਾਰਾ ਸੰਸਾਰ ਬਣਾਇਆ, ਸਾਰੀ ਕੁਦਰਤ ਪ੍ਰਕਿਰਤੀ ਸਾਜੀ ਹੋਈ ਹੈ, ਸਾਰੇ ਤ੍ਰਿਭੁਵਨ ਬਣਾਏ ਆ, ਸਾਰੇ ਆਕਾਰ ਬਣਾਏ ਆ, ਜੀਵ ਜੰਤੂ ਬਣਾਏ ਹਨ ਜੀ। ਗੁਰਮੁਖ ਚਾਨਣ ਜਾਣੀਐ, ਮਨਮੁਖ ਮੁਗਧ ਗੁਬਾਰ। ਜਿਨ੍ਹਾਂ ਗੁਰਮੁਖਾਂ ਨੂੰ ਸੋਝੀ ਦੇ ਦਿੱਤੀ, ਗੁਰੂ ਕੇ ਸ਼ਬਦ ਦੇ ਦੁਆਰਾ ਸਤਿਗੁਰੂ ਨੇ ਰਹਿਮਤ ਕਰ ਦਿੱਤੀ, ਫਿਰ ਉਹਨਾਂ ਨੂੰ ਇਸ ਗੱਲ ਦਾ ਅਹਿਸਾਸ ਹੋ ਜਾਂਦਾ ਵੀ ਚਾਰ ਚੁਫੇਰੇ ਜੋ ਵੀ ਕੁਝ ਹੈ ਉਹ ਪਰਮਾਤਮਾ ਦਾ ਹੀ ਹੁਕਮ ਹੈ। ਹੁਕਮੇ ਅੰਦਰ ਸਭ ਕੋ, ਬਾਹਰ ਹੁਕਮ ਨਾ ਕੋਏ, ਨਾਨਕ ਹੁਕਮੈ ਜੇ ਬੁੱਝੈ ਤਾਂ ਹਉਮੈ ਕਹੇ ਨਾ ਕੋਏ। ਫਿਰ ਮੈਂ ਮੁੱਕ ਜਾਂਦੀ, ਮੇਰੀ ਸਿਆਣਪ ਨਹੀਂ।
ਉਹ ਚੇਤੇ ਆ ਜਾਂਦਾ। ਕਹਿੰਦੇ ਭਾਈ ਜਿਨ ਇਹ ਜਗਤ ਉਪਾਇਆ ਤ੍ਰਿਭਵਨ ਕਰ ਆਕਾਰ, ਜਿਹਨੇ ਇਹ ਸਾਰਾ ਜਗਤ ਬਣਾਇਆ, ਸਾਰੇ ਆਕਾਰ ਬਣਾਏ, ਸਾਰੇ ਜੀਵ ਜੰਤੂ ਬਣਾਏ ਹਨ। ਗੁਰਮੁਖ ਚਾਨਣ ਜਾਣੀਐ ਮਨਮੁਖ ਮੁਗਧ ਗੁਬਾਰ। ਗੁਰਮੁਖਾਂ ਨੂੰ ਸਮਝ ਆ ਗਈ ਜਿਨ੍ਹਾਂ ਨੇ ਗੁਰੂ ਨੂੰ ਮੁੱਖ ਰੱਖਿਆ। ਮਨਮੁਖ ਜਿਹੜੇ ਮਨ ਪਿੱਛੇ ਲੱਗੇ ਰਹੇ, ਮੈਂ ਸਿਆਣਾ, ਮੈਨੂੰ ਬਹੁਤਾ ਪਤਾ ਭਾਈ, ਮੈਂ ਇਹਨੂੰ ਚੈਲੰਜ ਕਰਦਾ, ਮੈਂ ਉਹਨੂੰ ਚੈਲੰਜ ਕਰਦਾ ਜੀ, ਮੇਰੇ ਨਾਲ ਡਿਬੇਟ ਕਰ ਲਓ ਜੀ, ਮੇਰੇ ਨਾਲ ਬਹਿਸ ਕਰ ਲਓ ਜੀ, ਮੈਂ ਸਿੱਧ ਕਰ ਦੂੰਗਾ ਜੀ ਪ੍ਰਮਾਤਮਾ ਹੁੰਦਾ ਹੀ ਨਹੀਂ। ਉਹ ਮਨਮੁਖ ਬੁੱਧੀ ਦੇ ਮਾਲਕ ਲੋਕ ਹੁੰਦੇ ਆ। ਮਨਮੁਖ ਮੁਗਧ ਗੁਬਾਰ, ਕਹਿੰਦੇ ਉਹ ਬੇਸੁਰਤ ਹੋਏ ਹੋਏ ਆ, ਉਹਨਾਂ ਨੂੰ ਪਤਾ ਨਹੀਂ, ਸੱਚ ਜਾਣਦੇ ਨਹੀਂ। ਗੁਬਾਰ ਜਿਵੇਂ ਧੁੰਦ ਹਨੇਰੀ ਚੜ੍ਹੀ ਹੋਵੇ ਤੇ ਧੂੰਆਂ ਹੀ ਧੂੰਆਂ ਚਾਰ ਚੁਫੇਰੇ ਹੋਵੇ ਤੇ ਇਉਂ ਲੱਗਦਾ ਵੀ ਭਾਈ ਸੂਰਜ ਨਹੀਂ ਚੜ੍ਹਿਆ, ਆਲੇ ਦੁਆਲੇ ਕੁਛ ਨਹੀਂ ਹੈ, ਸਭ ਕਾਲਾ ਹੀ ਕਾਲਾ। ਪਰ ਅਸਲ ਦੇ ਵਿੱਚ ਸੂਰਜ ਵੀ ਹੈ, ਧਰਤੀ ਵੀ ਹੈ, ਸਾਰਾ ਕੁਝ ਹੈ। ਤੇਰੇ ਦੁਆਲੇ ਇੰਨੀ ਧੂੜ ਮਿੱਟੀ ਧੁੰਦ ਆ ਵੀ ਤੈਨੂੰ ਕੁਝ ਨਜ਼ਰ ਨਹੀਂ ਆ ਰਿਹਾ। ਤੇ ਜਦੋਂ ਤੇਰੇ ਦੁਆਲਿਓਂ, ਤੇਰੀਆਂ ਅੱਖਾਂ ਦੇ ਸਾਹਮਣਿਓਂ ਇਹ ਪਰਦਾ ਹਟ ਜਾਣਾ, ਇਹ ਧੁੰਦ ਹਟ ਜਾਣੀ ਹੈ, ਧੂੰਆਂ ਹਟ ਜਾਣਾ, ਤੇ ਫਿਰ ਤੈਨੂੰ ਨਜ਼ਰ ਆਉਣ ਲੱਗ ਪੈਣਾ ਵੀ ਭਾਈ ਨਹੀਂ, ਹੈਗਾ ਸਾਰਾ ਕੁਝ ਹੀ ਸੀ, ਪਰ ਮੇਰੀ ਨਜ਼ਰ ਦੇ ਅੱਗੇ ਜਿਹੜੀ ਧੁੰਦ ਤੇ ਗੁਬਾਰ ਸੀ ਉਹ ਮੈਨੂੰ ਦੇਖਣ ਨਹੀਂ ਸੀ ਦਿੰਦਾ। ਇਸੇ ਤਰ੍ਹਾਂ ਕਹਿੰਦੇ ਗੁਰਮੁਖਾਂ ਦੀ ਨਜ਼ਰ ਮਹਾਰਾਜ ਫਿਰ ਜਿਹੜੀ ਆ ਉਹ ਸੁਚੱਜੀ ਕਰ ਦਿੰਦਾ, ਉਹਨਾਂ ਨੂੰ ਨਜ਼ਰ ਆਉਂਦਾ, ਪਰ ਮਨਮੁਖਾਂ ਦੀਆਂ ਅੱਖਾਂ ਤੇ ਕਾਲੀਆਂ ਐਨਕਾਂ ਲੱਗੀਆਂ ਹੋਈਆਂ, ਉਹਨਾਂ ਦੇ ਹੰਕਾਰ ਦੀਆਂ, ਉਹਨਾਂ ਦੇ ਹਉਮੈ ਦੀਆਂ, ਤੇ ਉਹਨਾਂ ਨੂੰ ਫਿਰ ਆਪਦੇ ਤੋਂ ਬਗੈਰ ਹੋਰ ਕੁਝ ਵੀ ਨਜ਼ਰ ਨਹੀਂ ਆਉਂਦਾ ਤੇ ਉਹ ਸੋਚਦੇ ਵੀ ਮੈਂ ਹੀ ਮੈਂ ਆ। ਪਰ ਅਸਲ ਦੇ ਵਿੱਚ ਇਹ ਇੱਕ ਬਹੁਤ ਵੱਡਾ ਭੁਲੇਖਾ ਆ, ਇੱਕ ਗੁਬਾਰ ਦੇ ਵਿੱਚ ਹਨ, ਜਿਵੇਂ ਇੱਕ ਹਨੇਰੀ ਝੱਖੜ ਦੇ ਤੂਫਾਨ ਦੇ ਚਾਰ ਚੁਫੇਰੇ ਧੂੜ ਮਿੱਟੀ ਉੱਡ ਰਹੀ ਹੈ ਤੇ ਉਹਨਾਂ ਨੂੰ ਲੱਗਦਾ ਵੀ ਕੁਝ ਵੀ ਨਹੀਂ ਹੈ, ਸਾਰਾ ਕੁਝ ਖਤਮ ਹੋ ਗਿਆ, ਜਿੱਥੇ ਮੈਂ ਖੜ੍ਹਾ ਸਿਰਫ ਮੈਂ ਹੀ ਮੈਂ ਆ। ਇਸ ਪ੍ਰਕਾਰ ਗੁਰਮੁਖ ਚਾਨਣ ਜਾਣੀਐ ਮਨਮੁਖ ਮੁਗਧ ਗੁਬਾਰ। ਫਿਰ ਗੁਰਮੁਖਾਂ ਨੂੰ ਚਾਨਣ ਹੋ ਜਾਂਦਾ ਤੇ ਮਨਮੁਖ ਜਿਹੜੇ ਆ ਉਹ ਮੁਗਧ ਹੋ ਕੇ, ਬੇਸੁਰਤ ਹੋ ਕੇ ਗੁਬਾਰ ਵਿੱਚ ਭਟਕਦੇ ਰਹਿੰਦੇ ਹਨ। ਘਟ ਘਟ ਜੋਤ ਨਿਰੰਤਰੀ ਬੂਝੈ ਗੁਰਮਤਿ ਸਾਰ। ਘਟ ਘਟ ਅੰਦਰ ਉਸ ਵਾਹਿਗੁਰੂ ਦੀ ਨਿਰੰਤਰ ਜੋਤ ਜਿਹੜੀ ਹੈ ਉਹ ਵਰਤ ਰਹੀ ਹੈ, ਸਭ ਦੇ ਅੰਦਰ ਉਹਦਾ ਪ੍ਰਕਾਸ਼ ਹੈ। ਪਰ ਕਰਮ ਕੀ ਕਰ ਰਿਹਾ, ਉਹਨਾਂ ਕਰਮਾਂ ਦੁਆਰਾ ਤੇਰਾ ਲੇਖਾ ਹੋਣਾ। ਬੂਝੈ ਗੁਰਮਤਿ ਸਾਰ। ਫਿਰ ਕਈ ਵਿਰਲੇ ਹੈ ਜਿਨ੍ਹਾਂ ਨੇ ਇਸ ਗੁਰਮਤਿ ਦੇ ਸਾਰ ਨੂੰ ਬੁੱਝਿਆ, ਜਿਨ੍ਹਾਂ ਦੇ ਉੱਪਰ ਵਾਹਿਗੁਰੂ ਨੇ ਨਜ਼ਰ ਕਰਕੇ ਉਹਨਾਂ ਨੂੰ ਇਹ ਅੱਖਾਂ ਦਿੱਤੀਆਂ ਜਿਹੜੇ ਸੱਚ ਤੇ ਝੂਠ ਦੀ ਪਹਿਚਾਣ ਕਰ ਸਕਦੇ ਆ। ਗੁਰਮੁਖ ਜਿਨੀ ਜਾਣਿਆ ਤਿਨ ਕੀਚੈ ਸਾਬਾਸ। ਤੇ ਜਿਨ੍ਹਾਂ ਨੇ ਜਾਣ ਲਿਆ, ਜਿਨ੍ਹਾਂ ਗੁਰਮੁਖਾਂ ਨੇ ਗੁਰੂ ਨੂੰ ਮੁੱਖ ਰੱਖ ਕੇ ਆਪਣੇ ਜੀਵਨ ਦੇ ਅੰਦਰ ਇਹਨਾਂ ਗੁਣਾਂ ਨੂੰ ਧਾਰਨ ਕਰ ਲਿਆ, ਕਹਿੰਦੇ ਫਿਰ ਉਹਨਾਂ ਨੂੰ ਸਾਬਾਸ ਆ। ਇਸ ਸੰਸਾਰ 'ਚ ਵੀ ਉਹਨਾਂ ਦੀ ਇੱਜ਼ਤ ਹੁੰਦੀ ਤੇ ਵਾਹਿਗੁਰੂ ਦੀ ਦਰਗਾਹ 'ਚ ਜਾ ਕੇ ਉੱਥੇ ਜਦੋਂ ਲੇਖਾ ਹੁੰਦਾ, ਫਿਰ ਉੱਥੇ ਵੀ ਉਹਨਾਂ ਦੀ ਜੈ ਜੈਕਾਰ ਹੁੰਦੀ ਹੈ ਕਿ ਭਾਈ ਸੱਚ ਦੇ ਪਾਂਧੀ ਬਣ ਕੇ ਸੱਚ ਦਾ ਸੌਦਾ ਕਰਕੇ ਆਏ ਆ, ਝੂਠ ਕਮਾ ਕੇ ਨਹੀਂ ਆਏ ਹਨ। ਸੱਚੇ ਸੇਤੀ ਰਲ ਮਿਲੇ ਸੱਚੇ ਗੁਣ ਪ੍ਰਗਾਸ। ਫਿਰ ਉਸ ਸੱਚੇ ਪਰਮਾਤਮਾ ਦੇ ਨਾਮ ਦੇ ਨਾਲ ਜੁੜ ਕੇ, ਸੱਚ ਨੂੰ ਜੀਵਨ 'ਚ ਧਾਰਨ ਕਰਕੇ, ਸੱਚ ਦੀ ਕਮਾਈ ਕਰਕੇ ਸੱਚੇ ਗੁਣਾਂ ਦੇ ਮਾਲਕ ਬਣ ਕੇ ਜਦੋਂ ਜਾਂਦੇ ਆ, ਫਿਰ ਉਸ ਸੱਚੇ ਪਿਤਾ ਪਰਮਾਤਮਾ ਵਿੱਚ ਸਮਾ ਜਾਂਦੇ ਆ, ਅਭੇਦ ਹੋ ਜਾਂਦੇ ਆ, ਫਿਰ ਉਹਨਾਂ ਨੂੰ ਵਾਹਿਗੁਰੂ ਤੋਂ ਕੋਈ ਤੋੜ ਨਹੀਂ ਸਕਦਾ। ਸੱਚੇ ਸੇਤੀ ਰਲ ਮਿਲੇ, ਸੱਚੇ ਗੁਣ ਪ੍ਰਗਾਸ। ਸੱਚੇ ਗੁਣਾਂ ਦਾ ਪ੍ਰਗਾਸ ਹੋ ਗਿਆ, ਸੱਚੇ ਗੁਣ ਅੱਗੇ ਆ ਗਏ, ਫਿਰ ਝੂਠ ਤੋਂ ਛੁਟਕਾਰਾ ਹੋ ਜਾਂਦਾ ਹੈ। ਨਾਨਕ ਨਾਮ ਸੰਤੋਖੀਆ, ਜਿਉ ਪਿੰਡ ਪ੍ਰਭ ਪਾਸ। ਕਹਿੰਦੇ ਜਿਨ੍ਹਾਂ ਨੇ ਫਿਰ ਵਾਹਿਗੁਰੂ ਦੇ ਨਾਮ ਨੂੰ ਆਧਾਰ ਬਣਾ ਲਿਆ, ਸਬਰ ਤੇ ਸੰਤੋਖ ਉਹਨਾਂ ਦੇ ਜੀਵਨ ਵਿੱਚ ਆ ਗਿਆ, ਸਤਿਗੁਰੂ ਨੇ ਚੰਗੇ ਗੁਣਾਂ ਨੂੰ ਉਭਾਰ ਦਿੱਤਾ, ਮਾੜੇ ਗੁਣ ਜਾਂਦੇ ਰਹੇ। ਜੀਉ ਪਿੰਡ ਪ੍ਰਭ ਪਾਸ, ਫਿਰ ਆਪਣਾ ਇਹ ਪਿੰਡ ਰੂਪੀ ਸਰੀਰ ਜਿਹੜਾ ਫਿਰ ਉਹਨਾਂ ਨੇ ਵਾਹਿਗੁਰੂ ਨੂੰ ਭੇਟਾ ਕਰ ਦਿੱਤਾ ਤੇ ਸੱਚੇ ਪਾਤਸ਼ਾਹ ਨੇ ਫਿਰ ਇਹਨਾਂ ਨੂੰ ਕੀਤੇ ਹੋਏ ਕਰਮਾਂ ਤੋਂ ਛੁਟਕਾਰਾ ਦਵਾ ਕੇ ਆਤਮਾ ਰੂਪੀ ਅੰਸ਼ ਨੂੰ ਪ੍ਰਮਾਤਮਾ ਦੇ ਚਰਨਾਂ ਨਾਲ ਜੋੜ ਲਿਆ ਤੇ ਸੱਚੇ ਪਾਤਸ਼ਾਹ ਨੇ ਫਿਰ ਜੰਮਣ ਮਰਨ ਤੋਂ ਛੁਟਕਾਰਾ ਕਰਾ ਦਿੱਤਾ। ਇਹ ਪਿੰਡ ਰੂਪੀ ਸਰੀਰ ਜਿਹੜਾ ਸੱਚ ਦੀ ਕਮਾਈ ਕਰਨ ਵਾਸਤੇ ਆਇਆ ਸੀ ਤੇ ਸੱਚ ਦੀ ਕਮਾਈ ਕਰਕੇ ਵਾਹਿਗੁਰੂ ਦੇ ਚਰਨਾਂ ਵਿੱਚ ਭੇਟਾ ਕਰ ਦਿੱਤਾ ਤੇ ਮਹਾਰਾਜ ਨੇ ਫਿਰ ਸਰੀਰਾਂ ਤੋਂ ਮੁਕਤੀ ਕਰਾ ਦਿੱਤੀ। ਸੋ ਗੁਰੂ ਕਾ ਸ਼ਬਦ ਉਚਾਰਨ ਕਰਦਿਆਂ, ਆਪ ਸੰਗਤ ਨਾਲ ਸਾਂਝ ਕਰਦਿਆਂ ਹੋਈਆਂ ਬੇਅੰਤ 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 ਗਲਤੀਆਂ ਭੁੱਲਾਂ ਦੀ ਖਿਮਾ ਬਖਸ਼ਿਸ਼ ਕਰਿਓ ਜੀ। ਇੰਨੀ ਕੁ ਸੇਵਾ ਪ੍ਰਵਾਨ ਕਰਿਓ। ਸਤਿਗੁਰੂ ਮਹਾਰਾਜ ਕਿਰਪਾ ਕਰਨ, ਸੱਚ ਦੇ ਰਾਹ ਦੇ ਪੰਧੀ ਬਣੀਏ। ਸੱਚੇ ਸੇਤੀ ਰਲ ਮਿਲੇ, ਸੱਚੇ ਗੁਣ ਪ੍ਰਗਾਸ, ਨਾਨਕ ਨਾਮ ਸੰਤੋਖੀਆ, ਜੀਉ ਪਿੰਡ ਪ੍ਰਭ ਪਾਸ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।